ਜਿਹੜਾ zero tolerance policy towards organised crime ਹੈ, ਉਹਦੇ ਤਹਿਤ ਅਸੀਂ ਹਰੇਕ ਛੋਟੇ ਕ੍ਰਾਈਮ ਨੂੰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬੜੇ ਸੈਂਸਿਟਿਵਲੀ ਲਿਆ ਜਾਂਦਾ। ਤੁਹਾਨੂੰ ਯਾਦ ਹੋਣਾ, 14/11 ਨੂੰ ਮਕਬੂਲਪੁਰਾ ਏਰੀਆ ਦੇ ਵਿੱਚ ਇੱਕ ਲੇਡੀ ਨੂੰ ਗੱਡੀ ਦੇ ਵਿੱਚ ਜਾਂਦੇ ਦੋ ਮੋਟਰਸਾਈਕਲ ਸਵਾਰਾਂ ਨੇ ਘੇਰਿਆ ਸੀ ਤੇ ਪਿਸਟਲ ਪੁਆਇੰਟ ਤੇ ਉਹਦੇ ਗੋਲਡ ਆਰਨਾਮੈਂਟਸ ਖੋਹ ਲਏ ਸੀਗੇ। ਅਸੀਂ ਉਸ ਦਿਨ ਤੋਂ ਹੀ ਬੜਾ ਬਰੀਕੀ ਨਾਲ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਸੀ। ਉਹਦੇ ਸਾਡੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਔਰ ਉਹਨਾਂ ਨੇ ਜਿਹੜੇ ਦੋ ਮੁਲਜ਼ਮ ਅਸੀਂ ਇਹਦੇ 'ਚ ਗ੍ਰਿਫਤਾਰ ਕੀਤੇ, ਜਸਕੀਰਤ ਏਲੀਅਸ ਸਾਹਿਲ ਤੇ ਅਨਮੋਲ ਬੂਟਾ ਸਿੰਘ। ਇਹ ਜਿਹੜਾ ਜਸਕੀਰਤ ਹੈਗਾ, ਇਹ ਸੁਲਤਾਨਵਿੰਡ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਜਸਪਾਲ ਨਗਰ ਸੁਲਤਾਨਵਿੰਡ ਰੋਡ ਦਾ ਰਹਿਣ ਵਾਲਾ ਅਨਮੋਲ ਬੂਟਾ ਸਿੰਘ। ਤੇ ਇਹ ਦੋਨੋਂ ਬੰਦੇ ਜਿਹੜੇ ਆ, ਜਦੋਂ ਇਹ ਪੁੱਛਗਿੱਛ ਕੀਤੀ ਗਈ, ਇਹਨਾਂ ਦੀ ਪੁੱਛਗਿੱਛ ਤੋਂ ਇੱਕ ਜਿਹੜਾ ਇਹਨਾਂ ਨੇ ਦੱਸਿਆ ਕਿ ਸਾਡਾ ਇੱਕ ਗਲੌਕ ਪਿਸਟਲ ਜਿਹੜਾ ਅਸੀਂ ਛੁਪਾਇਆ ਹੋਇਆ ਜਿੱਥੇ ਮੋਹਕਮਪੁਰੇ ਦੇ ਏਰੀਏ 'ਚ ਅਸੀਂ ਖੜੇ ਹਾਂ, ਜਿਹਦੇ ਨਾਲ ਕਿ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇੱਥੇ ਜਦੋਂ ਲੈ ਕੇ ਆਏ ਸਾਡੇ ਜਸਜੀਤ ਇੰਸਪੈਕਟਰ ਐਸਐਚਓ ਤੇ ਉਹਨਾਂ ਦੀ ਪਾਰਟੀ, ਇਹਨੇ ਜਾਣ ਕੇ ਭੁਲੇਖਾ ਪਾਉਣ ਨੂੰ ਦੂਜੀ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਲੈ ਗਿਆ ਪੁਲਿਸ ਪਾਰਟੀ ਨੂੰ ਵੀ ਮੈਂ ਇੱਧਰ ਰੱਖਿਆ ਹੋਇਆ।
ਆ ਗਿਆ, ਆ ਗਿਆ ਜੀ, ਆ ਗਿਆ। ਸਰ।
ਉੱਥੇ ਬੈਂਡ ਹੋਣ ਲੱਗੇ ਤੇ ਇਮੀਡੀਏਟਲੀ ਦੂਜੇ ਪਾਸੇ ਦੌੜ ਗਿਆ ਜਿੱਥੇ ਐਕਚੁਅਲ ਪਿਸਟਲ ਸੀ।
ਉਹ ਯਾਰ ਅਸ਼ਵਨੀ।
ਉੱਥੇ ਜਾ ਕੇ ਇਹਨੇ ਦਰਖਤ ਦੀ ਜੜ ਦੇ ਵਿੱਚ ਜਿੱਥੇ ਲੁਕੋਇਆ ਹੋਇਆ ਸੀ, ਉੱਥੋਂ ਇਹਨੇ ਫਾਇਰ ਕੀਤਾ ਇੱਕ ਜਸਜੀਤ ਦੇ ਉਹਨਾਂ ਦੇ
ਲੱਕੀ ਦਾ ਪਿੱਛੇ ਆ ਜਾਓ ਥੋੜਾ ਜਿਹਾ ਯਾਰ।
ਫਿਰ ਇਹਨਾਂ ਨੇ ਆਪਣੀ ਸੈਲਫ ਡਿਫੈਂਸ ਫਾਇਰ ਕੀਤਾ, ਜਿਹਦੇ ਨਾਲ ਇਹ ਇੰਜਰਡ ਹੋਇਆ। ਇਹਦੇ ਜਿਹੜੀ ਇੰਪੋਰਟੈਂਟ ਗੱਲ ਆਉਂਦੀ ਹੈ ਕਿ ਇਹ ਜਿਹੜਾ ਦੋਨੇ ਮੁਲਜ਼ਮ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਪਰਚੇ ਦਰਜ ਨੇ। ਜਸਕੀਰਤ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਦੋ ਮੁਕੱਦਮੇ ਅਨਮੋਲ ਬੂਟਾ ਸਿੰਘ ਦੇ ਖਿਲਾਫ ਦਰਜ ਨੇ। ਔਰ ਜਿਹੜੀ ਮੇਨ ਗੱਲ ਹੈ, ਗੁਰਦੇਵ ਜੈਸਲ ਹੈ, ਚੰਬਲ ਤਰਨਤਾਰਨ ਦਾ ਬੜਾ ਨਾਮੀ ਨੋਟੋਰੀਅਸ ਗੈਂਗਸਟਰ ਹੈ, ਉਹਦੇ ਨਾਲ ਇਹ ਬੰਦੇ ਲਿੰਕਡ ਸੀਗੇ ਔਰ ਇਹਨਾਂ ਨੇ ਕਾਫੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਿਹੜੀਆਂ ਹੁਣ ਤੱਕ ਹੋਈਆਂ। ਇੱਕ ਤਾਂ ਸਾਡੀ ਮਕਬੂਲਪੁਰੇ ਵਾਲੀ 14/11 ਨੂੰ ਜਿਹੜੀ ਰੋਬਰੀ ਕੀਤੀ ਲੇਡੀ ਤੋਂ। ਉਸ ਤੋਂ ਇਲਾਵਾ ਇਹਨਾਂ ਨੇ 5 ਸਟਾਰ ਇਮੀਗ੍ਰੇਸ਼ਨ ਵੀਜ਼ਾ ਕੰਸਲਟੈਂਸੀ ਦਾ ਦਫ਼ਤਰ ਹੈ ਤਰਨਤਾਰਨ ਸਿਟੀ ਦੇ ਵਿੱਚ। ਇਹਦੇ ਚ ਮੁਕੱਦਮਾ ਨੰਬਰ 263 15/11/2025 ਨੂੰ ਦਰਜ ਕੀਤਾ ਗਿਆ। ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਉਹਦੇ ਆਫਿਸ ਤੇ। ਐਕਸਟੋਰਸ਼ਨ ਇਹਨਾਂ ਦਾ ਮੇਨ ਮਕਸਦ ਸੀਗਾ, ਡਰਾਉਣ ਧਮਕਾਉਣ ਵਾਸਤੇ। ਉਸ ਤੋਂ ਬਾਅਦ ਇਹਨਾਂ ਨੇ ਇੱਕ ਬੰਦੇ ਨੂੰ ਇਦਾਂ ਹੀ ਲੋਪੋਕੇ ਥਾਣੇ ਦੇ ਵਿੱਚ, ਅੰਮ੍ਰਿਤਸਰ ਰੂਰਲ ਦੇ ਵਿੱਚ ਪਰਚਾ ਜਿਹੜਾ 27/10 ਨੂੰ ਹੋਇਆ, 27 ਅਕਤੂਬਰ 2025 ਨੂੰ, ਉੱਥੇ ਵੀ ਕਿਸੇ ਦੇ ਘਰ ਦੇ ਬਾਹਰ ਜਾ ਕੇ ਫਾਇਰਿੰਗ ਕੀਤੀ ਉਹਨੂੰ ਡਰਾਉਣ ਧਮਕਾਉਣ ਵਾਸਤੇ। ਔਰ ਇਹ ਗੁਰਦੇਵ ਜਿਹੜਾ ਜੈਸਲ ਹੈ, ਉਹ ਤੁਹਾਨੂੰ ਪਤਾ ਹੀ ਹੈ ਕਾਫੀ ਨਾਮੀ ਬੰਦਾ ਹੈ ਔਰ ਬਾਹਰ ਬੈਠਾ ਇਹ ਆਪਣੇ ਸਾਰੇ ਗੈਂਗ ਚਲਾ ਰਿਹਾ।
ਇਹਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਹੈ, ਉਹ ਤੋਂ ਹੀ ਤਿੰਨ ਅਜੇ ਤੱਕ ਵਾਰਦਾਤਾਂ ਕਲੀਅਰ ਹੋਈਆਂ, ਪਰ ਮੈਨੂੰ ਲੱਗਦਾ ਕਿ ਕਾਫੀ ਹੋਰ ਡੀਪਲੀ ਇਨਵੋਲਵਡ ਨੇ, ਕਾਫੀ ਐਕਟਿਵ ਸੀਗੇ ਇਹ ਬੰਦੇ। ਜਸਕੀਰਤ 23 ਸਾਲ ਦਾ ਹੈ, 19 ਸਾਲ ਦਾ ਅਨਮੋਲ ਬੂਟਾ ਸਿੰਘ ਹੈ। ਸੋ ਇਹਦੇ ਚ ਸਾਰੀ ਟੀਮ ਨੇ ਬੜਾ ਅੱਛਾ ਕੰਮ ਕੀਤਾ, ਡੀਸੀਪੀ ਰਵਿੰਦਰਪਾਲ ਜੀ ਦੀ ਰਹਿਨੁਮਾਈ ਦੇ ਵਿੱਚ ਸਾਡੇ ਏਸੀਪੀ ਗਗਨਦੀਪ ਔਰ ਇੰਸਪੈਕਟਰ ਜਸਜੀਤ, ਇਹਨਾਂ ਦੀ ਟੀਮ ਨੇ ਸਾਰਿਆਂ ਨੇ, ਸੀਆਈਏ ਵਾਲਿਆਂ ਨੇ ਵੀ, ਸਾਰਿਆਂ ਨੇ ਬਹੁਤ ਇਹਨੂੰ ਕੋਸ਼ਿਸ਼ ਕੀਤੀ ਲੱਭਣ ਦੀ ਔਰ ਬੜੀ ਜਲਦੀ ਅਸੀਂ ਇਹ ਕੇਸ ਟਰੇਸ ਕੀਤਾ। ਤੇ ਜਿਹੜੀ ਇਹਨਾਂ ਦੀ ਪੁੱਛਗਿੱਛ ਤੋਂ ਦੋ ਹੋਰ ਇੰਪੋਰਟੈਂਟ ਕੇਸ ਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਦੇ ਹੋਏ। ਜਿਹੜਾ ਆਸਟਰੀਆ ਮੇਡ ਇਹ ਗਲੌਕ ਪਿਸਟਲ 9 mm ਇੱਥੋਂ ਰਿਕਵਰ ਹੋਇਆ, that means ਕਿ ਇਹਨਾਂ ਦੀ ਫਾਇਰ ਪਾਵਰ ਵੀ ਕਾਫੀ ਸੀਗੀ ਔਰ ਨੋਟੋਰੀਅਸ ਗੈਂਗਸਟਰ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ, ਜਿਹੜੇ ਕਿ ਏਰੀਏ ਦੇ ਵਿੱਚ ਬਾਰ-ਬਾਰ ਬੈਕ ਟੂ ਬੈਕ ਵਾਰਦਾਤਾਂ ਕਰ ਰਹੇ ਨੇ। ਜਿਵੇਂ ਆਪਾਂ ਸਮਝਦੇ ਹਾਂ ਕਿ ਅਕਤੂਬਰ 'ਚ ਲੋਪੋਕੇ ਹੋਈ, ਫਿਰ ਨਵੰਬਰ ਦੇ ਵਿੱਚ ਇਹਨਾਂ ਨੇ ਜਾ ਕੇ 15 ਨਵੰਬਰ ਨੂੰ ਹੀ ਉੱਥੇ ਤਰਨਤਾਰਨ ਕਰ ਦਿੱਤੀ ਵੀਜ਼ਾ ਕੰਸਲਟੈਂਸੀ ਵਾਲਿਆਂ ਦੇ ਬਾਹਰ। ਉਸ ਤੋਂ ਬਾਅਦ ਆਪਣੀ ਜਿਹੜੀ ਵਾਰਦਾਤ ਹੈ, ਉਹ 14 ਦੀ ਹੈ ਮਕਬੂਲਪੁਰੇ ਦੀ। ਸੋ you can imagine ਵੀ ਇਹ ਕਿੰਨਾ ਮਾੜਾ ਇੱਕ ਗਰੁੱਪ ਤਿਆਰ ਹੋ ਰਿਹਾ ਸੀਗਾ, ਜੋ ਕਿ ਫੋਰਨ ਬੇਸਡ ਹੈਂਡਲਰਸ ਦੇ ਇਸ਼ਾਰਿਆਂ ਤੇ ਕੰਮ ਕਰ ਰਿਹਾ।
ਠੀਕ ਹੈ ਜੀ, ਠੀਕ ਹੈ ਜੀ। ਹੋ ਗਏ ਭਾਜੀ, ਕਰ ਲਈਏ ਤਾਂ।